ਉਹਨਾਂ ਕੋਲ ਦੇ ਦੇ ਲੈ 500 ਦਿੰਦਾ ਜੀ ਉਹ ਕੋ ਲੈ ਕੇ ਜਾਂਦਾ ਕੋਈ 100 ਦੇ ਰਿਹਾ ਮੈਨੂੰ ਹੁਕਮ ਲਾਓ ਕੀ ਚਾਹੀਦਾ ਹੋਰ ਤੁਸੀਂ ਕੋਈ ਨਾ ਸਾਨੂੰ ਦੇ ਜੋ ਮੰਤਰੀ ਬੰਦੇ ਆ ਮੈਂ ਮੰਤਰੀ ਸ਼ੰਤਰੀ ਬਣਦਾ ਸਾਡੇ ਫੇ ਹੋਈ ਫੇ ਵੋਟਾਂ ਮਾਰਨ ਦੇ ਸੇਵਾਦਾਰ ਬਾਪੂ ਲਾਲ ਬਾਦਸ਼ਾਹ ਦਰਬਾਰ ਤੇ ਤੁਸੀਂ ਆ ਫੜ ਪੈਸੇ ਪੈਸੇ ਚਾਹੀਦੇ ਜਾਂ ਫੜ ਪੈਸੇ ਚਾਹੀਦੇ ਅਸੀਂ ਮਿੱਟੀ ਲੈਣੀ ਅਸੀਂ ਕਰਨੇ ਆ ਜੀ ਲੋ ਫੜ ਹਾਂ ਜੀ ਠੀਕ ਹੈ ਜੇ ਉਹਨੂੰ ਦਿਓ 500 ਜੀ ਨੂੰ ਮਾਰੋ ਹੋਰ ਜਿੰਨੇ ਚਾਹੀਦੇ ਆ ਮੈਨੂੰ ਦੱਸਣਾ ਜਿੰਨੀ دیر ਕੰਪਲੀਟ ਨਾ ਹੋਵੇ ਜੋ ਚਾਹੀਦਾ ਇੱਥੇ ਗੰਮ ਚੱਲਦਾ ਹੀ ਤੁਰੀ ਹੋਰ ਲੈ ਲਓ ਆ ਜੀ ਨੇ ਪਹਿਲਾਂ ਹੀ ਦੇ ਜਾਣੇ ਆਪਾਂ ਨੂੰ ਮੇਰੀ ਗੱਲ ਪਾਈ ਜਣੀ ਆਪਣੇ ਪਿੰਡ ਤੋਂ ਹੀ ਹੈ ਨਾਲ ਤਾਂ ਨਾਲ ਮੇਰੇ ਨਾਨਕੇ ਦਾ ਘਰੇ ਨੂੰ ਬਹੁਤ ਜ਼ਿਆਦਾ ਕੁਝ ਮਕਾਨ ਮੂਰ ਪਾਟ ਗਿਆ ਲੜਕੀ ਦਾ ਵਿਆਹ ਰੱਖਿਆ ਮੈਂ ਤਾਂ ਮੈਂ ਕਰਾ ਦੇਣਾ ਗੱਲ ਬਸ ਕੋਈ ਗੱਲ ਨਹੀਂ ਜਿੰਨੇ ਕਰੋ ਮਤਲਬ ਯੂਰਨਗਰੀ ਕੋਈ ਹਾਂ ਇਹ ਨਹੀਂ ਮੈਂ ਮੰਤਰੀ ਬਣਦਾ ਮੈਂ ਮੰਤਰੀ ਸੰਤਰੀ ਬਣਦਾ ਸਾਡੇ ਫੇਰ ਹੋਈ ਫੇਰ ਵੋਟਾਂ ਮਾਰਨੀ ਹੈ ਸੇਵਾਦਾਰ ਬਾਪੂ ਲਾਲ ਬਾਦਸ਼ਾਹ ਦਰਬਾਰ ਨਾਸਿਬਾ ਤੇ ਤੁਸੀਂ ਆਖੋ ਪੈਸੇ ਪੈਸੇ ਚਾਹੀਦੇ ਆ ਕੋਈ ਪੈਸੇ ਚਾਹੀਦੇ ਆ ਮਿੱਟੀ ਲੈਣੀ ਆਹੀ ਕਰਨੇ ਆ ਜੀ ਲੋ ਫੜ ਹਾਂ ਜੀ ਠੀਕ ਹੈ ਜੋ 15 ਜੀ ਨੂੰ ਮਾਰੋ ਹੋਰ ਜਿੰਨੇ ਚਾਹੀਦੇ ਆ ਮੈਨੂੰ ਦੱਸਣਾ ਜਿੰਨੀ ਦੇਰ ਕੰਪਲੀਟ ਨਾ ਹੋਵੇ ਠੀਕ ਹੈ ਜੋ ਚਾਹੀਦਾ ਇੱਥੇ ਕੰਮ ਚੱਲਦਾ ਹੀ ਦੂਜਾ ਹੋਰ ਆਈਏ ਹੋਰ ਲੈ ਲਓ ਆਹ ਜੀ ਨੇ ਖੁੱਲੇ ਹੀ ਦੇ ਜਾਣੇ ਆਪਾਂ ਨੂੰ ਮੇਰੀ ਗੱਲ ਪਾਜੀ ਜੀ ਨਹੀਂ ਆਪਣੇ ਪਿੰਡ ਤੋਂ ਹੀ ਆ ਨਲ ਤੋਂ ਆ ਨਲ ਮੇਰੇ ਨਾਨਕੇ ਦਾ ਇਹ ਨਾਲਾ ਨਾਲਾ ਆ ਕਰੇ ਨਾ ਬਹੁਤ ਜਿਆਦਾ ਕੁਝ ਮਕਾਨ ਮੂਰ ਪਾਟ ਗਿਆ ਲੜਕੀ ਦਾ ਵਿਆਹ ਰੱਖਿਆ ਮੈਂ ਤਾਂ ਮੈਂ ਕਰਾ ਦੇਣਾ ਗੱਲ ਕੋਈ ਜਾਣੀ ਜਿੰਨੇ ਕਰੋ ਮਤਲਬ ਯੂਰ ਨਾ ਕਰੀ ਕੋਈ ਹਾਂ ਕਿੰਨੇ ਭਾਈ ਉਹ ਆਹ ਵਾਹ ਕੋਈ 500 ਦਿੰਦਾ ਜੀ ਉਹ ਕੋਲੇ ਲੈ ਕੇ ਜਾਂਦਾ ਕੋਈ 100 ਦੇ ਰਿਹਾ ਮੈਨੂੰ ਹੁਕਮ ਲਾਓ ਕੀ ਚਾਹੀਦਾ ਹੋਰ ਤੁਸੀਂ ਕੋਸ਼ੀ ਨਾ ਸਾਨੂੰ ਦੇ ਜੋ ਮੰਤਰੀ ਬਣਦੇ ਆਂ ਗੈ ਕੰਗ ਹੋਈ ਰਿਹਾ ਮੈਂ ਮੰਤਰੀ ਸ਼ੰਤਰੀ ਬਣਦਾ ਸਾਡੇ ਫੇਰ ਹੋਈ ਫੇਰ ਵੋਟਾਂ ਮਾਰਨੀਆਂ ਸੇਵਾਦਾਰਾ ਬਾਪੂ ਰਾਲ ਬਾਦਸ਼ਾਹ ਦਰਬਾਰ ਤੇ ਤੁਸੀਂ ਆਪ ਕੋ ਪੈਸੇ ਪੈਸੇ ਚਾਹੀਦੇ ਜਾਂ ਕੋਈ ਪੈਸੇ ਚਾਹੀਦੇ ਅਸੀਂ ਮਿੱਟੀ ਲਿਉਣੀ ਅਸੀਂ ਕਰਨੇ ਆ ਜੀ ਲੋ ਫੜ ਹਾਂ ਜੀ ਠੀਕ ਹੈ ਜੋ ਜਿੰਨੇ ਜੋ ਪੰਜ ਜਿੰਨੇ ਚਾਹੀਦੇ ਆ ਮੈਨੂੰ ਦੱਸਣਾ ਜਿੰਨੀ دیر ਕੰਪਲੀਟ ਨਾ ਹੋਵੇ ਜੋ ਚਾਹੀਦਾ ਇਹ ਟੈਗਮ ਚੱਲਦਾ ਹੀ ਤੁਰੀ ਮਰੇ ਆਈਏ ਫੋਰ ਲੈ ਲਓ ਆਉਣਾ ਜੀ ਨੇ ਖੁੱਲੇ ਹੀ ਦੇ ਜਾਣੇ ਆਪਾਂ ਨੂੰ ਮੇਰੀ ਗੱਲ ਪਾਜੀ ਜਣੀ ਆਪਣੇ ਪਿੰਡ ਤੋਂ ਹੀ ਆ ਨਲ ਤੋਂ ਆ ਨਲ ਮੇਰੇ ਨਾਨਕੇ ਦਾਇਂ ਤਾਂ ਇਹ ਨਾ ਨਲ ਤਾਂ ਕਰੇ ਨਾ ਬਹੁਤ ਜ਼ਿਆਦਾ ਕੁਝ ਮਕਾਨ ਮੂਰ ਪਾਟ ਗਿਆ ਤੇ ਲੜਕੀ ਦਾ ਵਿਆਹ ਰੱਖਿਆ ਮੈਂ ਤਾਂ ਮੈਂ ਕਰਾ ਦੇਣਾ ਗੱਲ ਬਸ ਕੋਈ ਗੱਲ ਨਹੀਂ ਜਿੰਨੇ ਕਰੋ ਮਤ ਜੂੜ ਨਾ ਕਰੀ ਕੋਈ ਹਾਂ ਕਿੰਨੇ